ਦੀ ਬੈਠਕ ਕਿਸ ਸੰਬੰਧ ਵਿੱਚ ਬੁਲਾਈ?
ਦੇਖੋ, ਅੱਜ ਦੀ ਮੀਟਿੰਗ ਦਾ ਮੇਨ ਕਾਰਨ ਕੀ ਹੈ, ਸਾਡੇ ਸਾਰੇ ਨੌਜਵਾਨ ਯੂਥ ਆਏ ਮੁੰਡੇ ਸਾਰੇ ਇਕੱਠੇ ਹੋਏ ਨੇ। ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ, ਉਹ ਬਹੁਤ ਹੀ ਮਾੜੇ ਚੱਲ ਰਹੇ ਨੇ, ਖਾਸ ਕਰਕੇ ਫਲੱਡ ਕਰਕੇ। ਫਲੱਡ ਬਹੁਤ ਬੁਰੀ ਤਰ੍ਹਾਂ ਆਏ ਹੋਏ ਨੇ, ਪਿੰਡਾਂ ਦੇ ਪਿੰਡ ਦਾ ਨੁਕਸਾਨ ਹੋ ਰਿਹਾ ਹੈ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਤੇ ਫਸਲਾਂ ਤਬਾਹ ਹੋ ਗਈਆਂ। ਤੇ ਸਰਕਾਰ ਨੂੰ ਪਹਿਲੀ ਗੱਲ ਤਾਂ ਬੇਨਤੀ ਕਰਦੇ ਹਾਂ ਅਸੀਂ ਕਿ ਉਹਨਾਂ ਦੇ ਲਈ ਇਮੀਡੀਏਟ ਗਰਦੌਰੀ ਕਰਾ ਕੇ ਰਿਲੀਫ ਮਿਲਣਾ ਚਾਹੀਦਾ। ਦੂਜਾ, ਜੋ ਅਸੀਂ ਕਰ ਸਕਦੇ ਹਾਂ, ਸਾਡਾ ਯੂਥ ਕਰ ਸਕਦਾ ਜਾ ਕੇ ਉੱਥੇ ਜੋ ਵੀ ਮਦਦ ਕਰ ਸਕਦਾ ਹੈ, ਜੋ ਮੈਨੂੰ ਕਹਿਣਗੇ ਮੈਂ ਵੀ ਕਰੂੰਗਾ, ਜੋ ਇਹ ਫਿਜ਼ੀਕਲ ਕਰ ਸਕਦੇ ਨੇ ਜਾ ਕੇ, ਇਹ ਇਹਨਾਂ ਦੀ ਡਿਊਟੀ ਬਣਦੀ ਹੈ ਕਿ ਸਾਰੇ ਜਾਣੇ ਜਾ ਕੇ ਆਪਾਂ ਇਕੱਲਾ ਕ੍ਰਿਟੀਸਾਈਜ਼ ਕਰਨ ਤੱਕ ਨਾ ਮਤਲਬ ਨਾ ਰੱਖੀਏ, ਉਹਦੇ 'ਚ ਮਦਦ ਕਰਨ ਦੀ ਵੀ ਗੱਲ ਕਰੀਏ ਕਿ ਅਸੀਂ ਉਹ ਮਦਦ ਕਰੀਏ। ਜਿੱਥੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਪੂਰਾ ਜ਼ੋਰ ਲਾਵੇ, ਕਿਉਂਕਿ ਸਰਕਾਰ ਕੋਲ ਬਹੁਤ ਲੰਮਾ ਚੌੜਾ ਢਾਂਚਾ ਹੁੰਦਾ ਹੈ, ਹਰ ਚੀਜ਼ ਹੁੰਦੀ ਹੈ, ਹਰ ਚੀਜ਼ ਮੁਹੱਈਆ ਕਰ ਸਕਦੇ ਨੇ। ਅਸੀਂ ਤਾਂ ਉਹਨਾਂ ਦੀ ਜਾ ਕੇ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਹਾਂ, ਪਰ ਜਿੰਨੀ ਵੀ ਅਸੀਂ ਕਰ ਸਕਦੇ ਹਾਂ ਉਹ ਅਸੀਂ ਆਊਟ ਆਫ ਵੇ ਕਰਾਂਗੇ।
ਜਿਵੇਂ ਪੰਜ ਕਰੋੜ ਦੀ ਮਦਦ ਤੁਸੀਂ ਪਹਿਲਾਂ ਵੀ ਕਰੀ ਕੀਤੀ ਸੀ ਸੁਨਾਮੀ ਲਹਿਰ ਦੇ ਵਿੱਚ, ਇਸ ਵਾਰੀ ਕਿਤੇ ਵਿਜ਼ਿਟ ਕੀਤਾ ਤੁਸੀਂ ਹੁਣ ਹੜ੍ਹਾਂ ਦੇ ਵਿੱਚ?
ਦੇਖੋ, ਵਿੱਚ ਵੀ ਕੀਤਾ ਹੈ ਜੀ ਤੇ ਹੁਣ ਵੀ ਕਰਾਂਗੇ, ਜੋ ਜੋ ਉਹਨਾਂ ਨੂੰ ਚੀਜ਼ ਦੀ ਲੋੜ ਹੋਊਗੀ ਉਹ ਕਰਾਂਗੇ। ਇੱਥੇ ਪਟਿਆਲੇ 'ਚ ਵੀ ਇੱਕ ਵਾਰੀ ਹੜ੍ਹ ਆਏ ਸੀ ਬਹੁਤ ਬੜੇ, ਸ਼ਾਇਦ ਤੁਹਾਨੂੰ ਘੱਟ ਪਤਾ ਹੋਵੇ, ਇੱਥੇ ਪਟਿਆਲੇ ਸ਼ਹਿਰ ਦੇ ਵਿੱਚ ਵੀ ਪਾਣੀ ਵੜ ਗਿਆ ਸੀਗਾ। ਉਦੋਂ ਸਾਹਿਬ ਬੇਅੰਤ ਸਿੰਘ ਦੀ ਸਰਕਾਰ ਸੀਗੀ, ਹਾਲਾਂਕਿ ਸਾਡੀ ਉਸ ਸਰਕਾਰ ਨਾਲ ਕੋਈ ਬਹੁਤਾ ਤਾਲੁਕਾਤ ਨਹੀਂ ਸੀ। ਉਦੋਂ ਵੀ ਪੰਜ ਲੱਖ ਰੁਪਇਆ ਬੜੀ ਅਮਾਉਂਟ ਸੀ ਉਦੋਂ, ਉਦੋਂ ਵੀ ਪੰਜ ਲੱਖ ਰੁਪਇਆ ਦਿੱਤਾ ਸੀ। ਅਸੀਂ ਫਿਰ ਉਹ ਟਰੈਕਟਰ ਟਰਾਲੀਆਂ ਲੈ ਕੇ, ਟਿਊਬਾਂ ਲੈ ਕੇ ਗਲੀਆਂ 'ਚ, ਮੁਹੱਲਿਆਂ 'ਚ, ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਪਿੰਡ ਫੇਰ ਠੀਕ ਸੀਗੇ, ਉੱਥੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾ ਕੇ ਘਰਾਂ ਦੇ ਵਿੱਚ ਡਿਸਟਰੀਬਿਊਟ ਕਰਦੇ ਸੀਗੇ। ਪਰ ਸਮਾਂ ਬਹੁਤ ਹੋ ਗਿਆ ਉਹ। ਅੱਜ ਵੀ ਸਾਡੀ ਡਿਊਟੀ ਬਣਦੀ ਹੈ ਕਿ ਜਿੱਥੇ ਜਿੱਥੇ ਠੀਕ ਹੈ ਆਪਾਂ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਦੀ ਮਦਦ ਕਰੀਏ।
ਸੋ ਤੁਸੀਂ ਯੂਥ ਅਕਾਲੀ ਦਲ ਦੀ ਗੱਲ ਕੀਤੀ ਹੈ, ਯੂਥ ਅਕਾਲੀ ਦਲ ਜਿਹੜਾ ਹੈਗਾ, ਅਕਾਲੀ ਦਲ ਕਿਸ ਨਾਮ ਤੇ ਹੈ?
ਦੇਖੋ, ਤੁਸੀਂ ਇਹਨੂੰ ਯੂਥ ਅਕਾਲੀ ਦਲ ਵੀ ਨਾ ਕਹੋ, ਅੱਜ ਤਾਂ ਅੱਜ ਤਾਂ ਲੋਕਾਂ ਦੀ ਮਦਦ ਕਰਨ ਖਾਤਰ ਹੈ। ਸਾਡੇ ਸਾਡੇ ਨੌਜਵਾਨ ਨੇ, ਉਹ ਮਦਦ ਕਰਨ ਖਾਤਰ ਹੈ। ਸਾਡਾ ਜਿਹੜਾ ਯੂਥ ਅਕਾਲੀ ਦਲ ਹੈ ਜਾਂ ਅਕਾਲੀ ਦਲ ਹੈ, ਅਕਾਲੀ ਦਲ ਜਦੋਂ ਬਣਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ। ਅੱਜ ਜਿਹੜਾ ਸਾਡਾ ਅਕਾਲੀ ਦਲ ਹੈ, ਅੱਜ ਵੀ ਅਸੀਂ ਉਹਦੀ ਡਾਇਰੈਕਸ਼ਨ ਦੇ ਉੱਤੇ ਹੀ ਕੰਮ ਕਰ ਰਹੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਸੱਤ ਮੈਂਬਰੀ ਕਮੇਟੀ ਬਣੂਗੀ, ਉਹ ਭਰਤੀ ਕਰੂਗੀ, ਭਰਤੀ ਕਰਕੇ ਨਵੀਂ ਲੀਡਰਸ਼ਿਪ ਲੈ ਕੇ ਆਊਗੀ, ਜਿਹੜੀ ਕਿ ਅਸੀਂ ਲੈ ਕੇ ਆਏ ਹਾਂ। ਬਿਲਕੁਲ, ਚਾਹੇ ਸਾਡੇ ਦੋ ਮੈਂਬਰ ਛੱਡ ਕੇ ਸੀਗੇ, ਪੰਜ ਮੈਂਬਰ ਰਹਿ ਗਏ। ਪੰਜ ਮੈਂਬਰਾਂ ਨੇ ਡਾਇਰੈਕਸ਼ਨ ਮੰਨੀ ਕਿ ਵੀ ਅਸੀਂ ਭਰਤੀ ਕਰਾਂਗੇ। ਸਾਡੀ ਸੁਧਾਰ ਲਹਿਰ ਸੀ, ਉਹਨਾਂ ਨੇ ਕਿਹਾ ਚੁੱਲ੍ਹੇ ਬੰਦ ਕਰ ਦਿਓ, ਅਸੀਂ ਦੇਖ ਕੇ ਸਰਕਾਰ ਦੇ ਮੁਕਾਬਲੇ 'ਚ ਕਰ ਲਾਂਗੇ ਅਸੀਂ, ਉਹ ਤਾਂ ਹੋ ਨਹੀਂ ਸਕਦਾ। ਪਰ ਜੋ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ ਜਾਂ ਸਾਨੂੰ ਕੋਈ ਹੁਕਮ ਲੱਗੂਗਾ, ਉਹ ਅਸੀਂ ਆਊਟ ਆਫ ਵੇ ਜਾ ਕੇ ਕਰਾਂਗੇ। ਬਹੁਤ ਬੜਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ, ਆ ਇੱਥੇ ਹੜ੍ਹ ਆਏ ਸੀਗੇ ਤੁਹਾਡਾ ਆਪਣਾ, ਜਦੋਂ ਐਤਕੀ ਦਾ ਘੱਗਰ ਠੀਕ ਹੈ, ਘੱਗਰ ਦੇ ਵਿੱਚ ਆਏ ਸੀ, ਜਿੱਦੇ ਹੜ੍ਹ ਆਏ ਨੇ ਪਹਿਲੇ ਦਿਨ ਹੀ ਅਸੀਂ ਚਾਏ ਦਾ ਲੰਗਰ ਲਾਤਾ ਸੀ ਉੱਥੇ, ਪ੍ਰਸ਼ਾਦੇ ਦਾ ਲੰਗਰ ਲਾਤਾ ਸੀਗਾ ਉੱਥੇ। ਅੱਠਵੇਂ ਦਿਨ ਅਸੀਂ ਚੈੱਕ ਵੰਡਤੇ ਸੀ ਉਹਨਾਂ ਨੂੰ। ਇੱਥੇ ਚੀਫ ਮਿਨਿਸਟਰ ਆਇਆ, ਡਿਪਟੀ ਚੀਫ ਮਿਨਿਸਟਰ ਆਇਆ, ਐਫ ਸੀ ਆਰ ਆਇਆ, ਕਿਉਂਕਿ ਐਫ ਸੀ ਆਰ ਨੇ ਸਾਰਾ ਕੁਝ ਕਰਨਾ ਹੁੰਦਾ। ਉਹ ਸਾਰਾ ਕੁਝ ਅੱਜ ਜਾ ਕੇ ਉੱਥੇ ਪਤਾ ਕਰੋ ਕਿ ਕਿਸੇ ਕਿਸਮ ਦੀ ਕਿਸ਼ਤੀਆਂ ਮੰਗਾ ਕੇ ਦਿੱਤੀਆਂ ਸੀ। ਬਹੁਤ ਲੋਕ ਕੋਠਿਆਂ ਦੇ ਉੱਤੇ ਬੈਠੇ ਸੀਗੇ, ਕੋਠਿਆਂ ਦੇ ਉੱਤੇ ਜਾ ਕੇ ਇਸੇ ਪ੍ਰਸ਼ਾਦਾ ਪਾਣੀ ਛਕਾ ਕੇ ਆਉਂਦੇ ਰਹੇ ਉਹਨਾਂ ਨੂੰ ਕਿਸ਼ਤੀਆਂ ਦੇ ਉੱਤੇ ਜਾ ਕੇ। ਪਰ ਅਸੀਂ ਫੋਟੋਆਂ ਨਹੀਂ ਖਿਚਾਈਆਂ ਕਿ ਆਪਾਂ ਕੋਸ਼ਿਸ਼ ਕਰੀਏ ਕਿ ਉਹਨੇ ਰੀਅਲ ਕਿਵੇਂ ਮਦਦ ਕਰ ਸਕਦੇ ਆਪਾਂ।
ਪੰਜਾਬ ਦਾ ਸਿਆਸੀ ਸੰਤੁਲਨ ਵਿਗੜ ਗਿਆ ਹੈ, ਦੋ ਹਜ਼ਾਰ ਸਤਾਈ ਲਈ ਲੋਕਾਂ ਨੂੰ ਕੋਈ ਸੁੱਝ-ਬੁੱਝ ਨਹੀਂ ਰਹੀ। ਤੁਸੀਂ ਕੀ ਮੰਨਦੇ ਹੋ, ਪੰਜਾਬ ਹੁਣ ਜਿਹੜੀਆਂ ਰਾਹਾਂ ਤੇ ਚੱਲ ਰਿਹਾ ਇਕਨੋਮਿਕਲੀ, ਤਾਂ ਅਪੀਲ ਕੀ ਕਰਨਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ ਦੋ ਹਜ਼ਾਰ ਸਤਾਈ ਲਈ?
ਦੇਖੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ। ਅੱਜ ਮੇਰੀ ਗੱਲ ਲਿਖ ਲਿਓ ਤੁਸੀਂ।
ਜਿਹੜੇ ਅਕਾਲੀ ਦਲ ਦੀ?
ਹਾਂ, ਸਾਡੇ ਵਾਲੇ ਅਕਾਲੀ ਦਲ ਦੀ, ਉਹ ਅਕਾਲੀ ਦਲ ਨਾ ਕਹੋ, ਉਹ ਸੁਖਬੀਰ ਧੜਾ ਹੈ ਉਹ।
ਸ਼੍ਰੋਮਣੀ ਅਕਾਲੀ ਦਲ ਦੋ ਹੈ। ਅੱਛਾ ਜੀ।
ਸਰ, ਕਨਫਿਊਜ਼ਨ ਹੈ ਸੰਗਤ ਦੇ ਵਿੱਚ ਹਲੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲੀ ਪ੍ਰਧਾਨ ਕੌਣ ਹੈ, ਕਿ ਜਥੇਦਾਰ ਸਾਹਿਬ ਨੇ ਜਾਂ ਸੁਖਬੀਰ ਸਿੰਘ ਬਾਦਲ ਹੈ? ਕਿਉਂਕਿ ਤੁਸੀਂ ਕਹੀ ਜਾਂਦੇ ਹੋ ਕਿ ਉਹ ਭਗੌੜੇ ਨੇ, ਉਹ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਨੇ। ਭਗੌੜਾ ਅਸਲੀ ਕੌਣ ਹੈ ਤੇ ਕੌਣ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਹਾਲੇ ਤੱਕ ਜਿਹੜਾ ਹੈਗਾ ਉਹ ਸਹੀ ਅ, ਤਰੀਕੇ ਨਾਲ ਚੱਲ ਰਿਹਾ ਹੈ?
ਦੇਖੋ, ਤੁਸੀਂ ਸੋਚ ਕੇ ਦੇਖੋ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਉਹ ਕਿਹਨੇ ਮੰਨਿਆ? ਤੁਸੀਂ ਫੈਸਲਾ ਕਰ ਲਓ। ਅਸੀਂ ਤਾਂ ਜੋ ਇਨ ਬਿਨ ਲਾਗੂ ਕੀਤਾ ਸੀ, ਲੋਕਾਂ ਨੇ ਕਿਹਾ ਕਿ ਤੁਹਾਨੂੰ ਧਾਰਮਿਕ ਬੰਦਾ ਹੋਣਾ ਚਾਹੀਦਾ ਹੈ। ਹਾਲਾਂਕਿ ਗਿਆਨੀ ਹਰਪ੍ਰੀਤ ਜੀ ਬਣਨਾ ਨਹੀਂ ਚਾਹੁੰਦੇ, ਅਸੀਂ ਫੋਰਸਫੁਲੀ ਕਹਿ ਕੇ ਉਹਨਾਂ ਨੂੰ ਬਣਾਇਆ ਕਿ ਵੀ ਨਹੀਂ, ਲੋਕ ਚਾਹੁੰਦੇ ਨੇ, ਲੋਕਾਂ ਦੀ ਰਾਏ ਹੈ, ਸਾਡੇ ਡੈਲੀਗੇਟ ਬਣੇ ਨੇ ਉਹ ਕਹਿੰਦੇ ਨੇ, ਸਾਡੇ ਮੈਂਬਰ ਬਣੇ ਨੇ ਉਹ ਕਹਿੰਦੇ ਨੇ। ਅੱਜ ਤੁਸੀਂ ਕਿਤੇ ਟੈਲੀਫੋਨ ਕਰਕੇ ਦੇਖੋ, ਅਮਰੀਕਾ 'ਚ ਕਰ ਲਓ, ਕੈਨੇਡਾ 'ਚ ਕਰ ਲਓ, ਜਾਪਾਨ 'ਚ ਕਰ ਲਓ, ਇਟਲੀ 'ਚ ਕਰ, ਜਿੱਥੇ ਜਿੱਥੇ ਪੰਜਾਬੀ ਬੈਠਾ ਹੈ ਉੱਥੇ ਹਰ ਬੰਦਾ ਕਹਿੰਦਾ ਵੀ ਬਹੁਤ ਵਧੀਆ ਫੈਸਲਾ ਹੋਇਆ ਤੇ ਤੁਸੀਂ ਠੀਕ ਫੈਸਲਾ ਕੀਤਾ। ਕਿਉਂਕਿ ਮੈਂ ਨਹੀਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਮਾੜੇ ਕੀਤੇ, ਚੰਗੇ ਕੰਮ ਕੀਤੇ ਸੀ, ਡਿਵੈਲਪਮੈਂਟ ਹੋਈ, ਤੁਸੀਂ ਵੀ ਦੇਖੀ ਹੈ ਜਿੰਨੀ ਤਰੱਕੀ, ਜਿੰਨੀ ਡਿਵੈਲਪਮੈਂਟ ਸਾਡੇ ਟਾਈਮ ਦੇ ਵਿੱਚ ਹੋਈ ਜਾਂ ਕਦੇ ਪਹਿਲਾਂ ਹੋਈ ਨਹੀਂ। ਪਰ ਜਿੰਨੇ ਮਾੜੇ ਕੰਮ ਕੀਤੇ ਧਾਰਮਿਕ ਪੱਖੋਂ, ਉਹ ਵੀ ਇੱਕ ਰਿਕਾਰਡ ਹੀ ਹੋਣਾ। ਮੇਰਾ ਖਿਆਲ ਹੈ ਇਹ ਵੀ ਹਿਸਟਰੀ ਲਿਖੀ ਜਾਣੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਉਸ ਟਾਈਮ ਦੇ ਵਿੱਚ ਇੰਨੇ ਮਾੜੇ ਕੰਮ ਹੋ ਜਾਣ।
ਸੋ ਹਰਪ੍ਰੀਤ ਨੇ ਕਿਹਾ ਮੈਂ ਕੋਈ ਇਲੈਕਸ਼ਨ ਨਹੀਂ ਲੜਾਂਗਾ, ਨਾ ਮੈਂਬਰ ਪਾਰਲੀਮੈਂਟ ਦੀ ਨਾ ਵਿਧਾਨ ਸਭਾ ਦੀ। ਫਿਰ ਸਿਆਸਤ ਵਿੱਚ ਤਾਂ ਕੋਈ ਅੱਗੇ ਤਾਂ ਲੱਗੇਗਾ ਨਾ ਜੀ।
ਅਸੀਂ ਫੈਸਲਾ ਕੀਤਾ ਸਾਡਾ ਤੇ ਉਹਨਾਂ ਦਾ ਕੀ ਫਰਕ ਹੈ? ਸਾਡਾ ਤੇ ਉਹਨਾਂ ਦਾ ਇਹੀ ਫਰਕ ਹੈ, ਉਹਨਾਂ ਨੇ ਤਾਂ ਆਪ ਹੀ ਫੈਸਲਾ ਕਰਤਾ। ਵੈਸੇ ਅਸੀਂ ਫੈਸਲਾ ਕੀਤਾ ਸੀ ਵੀ ਜਿਹੜਾ ਵੀ ਸਾਡਾ ਪ੍ਰਧਾਨ ਹੋਊਗਾ, ਉਹ ਕੋਈ ਇਲੈਕਸ਼ਨ ਨਹੀਂ ਲੜੂਗਾ। ਜੇ ਇਲੈਕਸ਼ਨ ਲੜੂਗਾ ਤਾਂ ਉਹ ਪ੍ਰਧਾਨਗੀ ਛੱਡ ਕੇ ਲੜੂਗਾ। ਜਿਹੜੀ ਉਹਦੀ ਟਰਮ ਹੈ, ਤਿੰਨ ਸਾਲ ਹੋਊਗੀ, ਵੱਧ ਤੋਂ ਵੱਧ ਦੋ ਟਰਮਾਂ ਹੋਣਗੀਆਂ, ਛੇ ਸਾਲ ਤੋਂ ਬਾਅਦ ਪ੍ਰਧਾਨ ਨਹੀਂ ਕੋਈ ਰਹੂਗਾ। ਜਿਹੜਾ ਸਾਡੇ ਦੇਖਿਆ ਹੈ ਕਿ ਜਿਹੜਾ ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਦੋਂ ਬਹੁਤ ਵਧੀਆ ਬਣਿਆ ਸੀ, ਬਹੁਤ ਵਧੀਆ ਕੰਮ ਕੀਤੇ ਸੀ ਉਹਨਾਂ ਨੇ। ਉਹਨਾਂ ਦੇ ਸੈਕਰੀਫਾਈਸ ਸੀ, ਉਹਦੇ ਕੋਈ ਸਰਕਾਰਾਂ ਬਣਾਉਣ ਤੱਕ ਮਤਲਬ ਨਹੀਂ ਸੀ, ਚੇਅਰਮੈਨ ਲੈਣ ਤੱਕ ਮਤਲਬ ਨਹੀਂ ਸੀ, ਸਿਰਫ ਆਪਣੇ ਸੂਬੇ ਦੇ ਲਈ, ਆਪਣੇ ਲੋਕਾਂ ਦੇ ਲਈ, ਆਪਣੇ ਧਰਮ ਦੇ ਲਈ ਖੜਨ ਦੇ ਲਈ ਉਹ ਬਣਿਆ ਸੀਗਾ। ਹੌਲੀ ਹੌਲੀ ਪਾਵਰ ਆਉਂਦੀ ਗਈ, ਚੇਅਰਮੈਨੀ ਆ ਗਈਆਂ, ਲਾਲਚ ਪੈ ਗਏ। ਉਸ ਲਾਲਚ ਨੇ ਲੰਮਾ ਟੈਨਿਓਰ ਚੱਲ ਗਿਆ। ਇੱਕ ਸੌ ਪੰਜ ਸਾਲ ਦੇ ਵਿੱਚ ਅਸੀਂ ਇੱਥੇ ਆ ਗਏ। ਹੁਣ ਅਸੀਂ ਜਿਹੜੇ ਨਵਾਂ ਕੀਤਾ, ਜੋ ਗਲਤੀਆਂ ਹੋਈਆਂ, ਜੋ ਕੁਰੀਤੀਆਂ ਆਈਆਂ, ਉਹਨੂੰ ਠੀਕ ਕਰਨ ਦੀ ਗੱਲ ਕਰ ਰਹੇ ਹਾਂ। ਅਸੀਂ ਵਿਜ਼ਨ ਡਾਕੂਮੈਂਟ ਬਣਾਵਾਂਗੇ ਕਿ ਜਿਹਦੇ ਨਾਲ ਪੰਜਾਬ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਪੰਜਾਬ ਸੀ, ਜਦੋਂ ਯੂਰਪੀਅਨ ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀਗੇ, ਤੇਰਾਂ ਗੁਣਾ ਕਰੰਸੀ ਦਾ ਫਰਕ ਸੀ, ਇੱਕ ਰੁਪਈਏ ਦੇ ਤੇਰਾਂ ਡਾਲਰ ਆਉਂਦੇ ਸੀ। ਅੱਜ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਕਿਉਂਕਿ ਅਸੀਂ ਕਮਜ਼ੋਰ ਪੈ ਗਏ। ਉੱਥੇ ਕੰਮ ਕਿਉਂ ਕਰਦੇ ਨੇ, ਇੱਥੇ ਕਿਉਂ ਨਹੀਂ ਕੰਮ ਕਰਦੇ? ਕਿਉਂਕਿ ਉੱਥੇ ਡਾਲਰ ਮਿਲਦੇ ਨੇ, ਇੱਕ ਡਾਲਰ ਦਾ ਅੱਸੀ ਰੁਪਈਏ ਬਣ ਜਾਂਦੇ ਨੇ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਪੰਜਾਬੀ ਮਿਹਨਤੀ ਤੇ ਹਿੰਮਤੀ ਹੈ, ਦੁਨੀਆ ਦੇ ਵਿੱਚ ਕੋਈ ਹੈ ਨਹੀਂ।
ਸਰ, ਸੁਖਬੀਰ ਸਿੰਘ ਬਾਦਲ ਨੇ ਵੀ ਮਾਫੀ ਮੰਗੀ ਸੀਗੀ, ਕਹਿੰਦੇ ਅਸੀਂ ਅ, ਜਿੰਨੇ ਵੀ ਸੀਨੀਅਰ ਲੀਡਰਸ਼ਿਪ ਹੈਗੀ ਹੈ, ਸ਼ਾਇਦ ਸਾਰਿਆਂ ਦਾ ਜ਼ਿਕਰ ਕਰਿਆ ਸੀਗਾ ਉਹਦੇ ਤੇ। ਲੱਗਦਾ ਹੈਗਾ ਕਿ ਉਹ ਮਾਫੀ ਜਿਹੜੀ ਦੇਰੀ ਹੋ ਗਈ ਤੇ ਹੁਣ ਜਿਹੜਾ ਹੈਗਾ ਇੱਕ ਪਾਸੇ ਮਾਫੀ ਦੀ ਗੱਲਾਂ ਕਰ ਰਹੇ ਨੇ ਤੇ ਦੂਸਰੇ ਪਾਸੇ ਜਿਹੜਾ ਹੈਗਾ ਅ, ਚਾਹੇ ਸੀਨੀਅਰ ਲੀਡਰਸ਼ਿਪ 'ਚ ਤੁਸੀਂ ਆਉਂਦੇ ਹੋ, ਚਾਹੇ ਤੁਹਾਡੇ ਅ, ਚੰਦੂਮਾਜਰਾ ਸਾਹਿਬ ਹੋ ਗਏ, ਚਾਹੇ ਕਹਿੰਦੇ ਪਟਿਆਲੇ ਦਾ ਬੇੜਾ ਗਰਕ ਕਰਤਾ ਹੈਗਾ ਇਹਨਾਂ ਨੇ।
ਇਹਦੇ ਸਰ, ਇਹਦੇ ਨਾਲ ਹੀ ਮੇਰਾ ਇਹੀ ਕੁਐਸਚਨ ਹੈ, ਸੁਖਬੀਰ ਸਿੰਘ ਬਾਦਲ ਨੇ ਪਟਿਆਲਾ ਦੇ ਵਿੱਚ ਕਿਹਾ ਸੀ ਕਿ ਰੱਖੜਾ ਪਰਿਵਾਰ ਔਰ ਚੰਦੂ ਮਾਜਰਾ ਪਰਿਵਾਰ ਜੰਜੀਰੀਆਂ ਹੰਢਾਈਆਂ, ਕਹਿੰਦੇ ਇਹਨਾਂ ਨੇ ਉਦੋਂ ਨਹੀਂ ਬੋਲੇ।
ਕਿ ਕਿਵੇਂ ਕਿਵੇਂ ਦੇਖਦੇ ਹੋ? ਹੂੰ
ਇਹ ਸਿਰਫ ਕਹਿ ਰਹੇ ਕਿ ਅਕਾਲੀ ਦਲ ਨੂੰ ਜੇ ਕਰਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨਾ ਚਾਹੀਦਾ। ਤੁਹਾਡੇ ਤੇ ਬਹੁਤ ਵੱਡੇ ਵੱਡੇ ਇਲਜ਼ਾਮ ਲਾਏ ਕਿ ਇੱਕ ਬੀਜੇਪੀ ਦੀ ਬੀ ਟੀਮ ਆ ਤੁਸੀਂ, ਈਡੀ ਦੇ ਡਰ ਦੇ ਮਾਰੇ ਤੁਸੀਂ ਆਹ ਕੰਮ ਕਰ।
ਇਲਜ਼ਾਮ ਲਗਾ ਰਹੇ ਔਰ ਉਹ
ਅਸੀਂ ਵੀ ਐ ਨਹੀਂ ਸੀ ਬੈਠਦੇ। ਉਹ ਇੱਕ ਐਲੀਗੇਸ਼ਨ ਲਾ ਕੇ ਦਿਖਾ ਦੇਣ ਕਿ ਜੀ ਫਲਾਣੀ ਬਦਲੀ ਚੋਂ ਇੱਕ ਰੁਪਈਆ ਲਿਆ, ਫਲਾਣੇ ਚੋਂ ਕਮਿਸ਼ਨ ਲਿਆ। ਮੈਂ ਚੈਲੰਜ ਕਰਕੇ ਕਹਿਣਾ, ਜੀ ਇੱਕ ਰੁਪਈਆ ਵੀ ਸਾਬਤ ਕਰ ਦੇਣ ਤਾਂ ਮੈਂ ਦੇਣਦਾਰ। ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਜੀ ਉੱਥੇ ਖੜ ਕੇ ਇਹਨਾਂ ਨੇ, ਚੰਦੂਮਾਜਰਾ ਸਾਹਿਬ ਨੇ, ਰੱਖੜਾ ਸਾਹਿਬ ਨੇ, ਉਹਨਾਂ ਦੇ ਘਰੇ ਮੀਟਿੰਗ ਹੋਈ ਬੀਜੇਪੀ ਨਾਲ ਰੱਖ ਕੇ, ਜੇ ਉਹ ਇਹ ਸਾਬਤ ਕਰ ਦੇਣ, ਦਰਬਾਰ ਸਾਹਿਬ ਜਾ ਕੇ ਕਹਿ ਦੇਣ, ਮੈਂ ਸਾਰੀ ਜ਼ਿੰਦਗੀ ਹੱਥ ਸਿਆਸਤ ਛੱਡ ਦੂੰਗਾ, ਸਿਆਸਤ ਦੇ ਨੇੜੇ ਵੀ ਨਹੀਂ ਜਾਂਦਾ। ਸ਼ਰਮਾ ਜੀ ਨੇ ਕੀ ਗੱਲ ਕਹੀ ਸੀ ਕਿ ਜੀ ਇਹਨਾਂ ਨੇ ਮਹਾਰਾਣੀ ਦੀ ਮਦਦ ਕੀਤੀ, ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਪੈਸੇ ਦੇ ਕੇ ਆਏ ਸੀ ਬੀਜੇਪੀ ਦੇ ਕੈਂਡੀਡੇਟ ਨੂੰ। ਕਹੀ ਸੀ, ਨਹੀਂ ਕਹੀ ਸੀ? ਮੈਂ ਕਿਹਾ ਸੀ ਵੀ ਦੁੱਖਨਿਵਾਰਨ ਸਾਹਿਬ ਚੱਲਦੇ ਆ, ਸ਼ਰਮਾ ਜੀ ਵਗ ਜਾਣ, ਮੈਂ ਨਾਲ ਚੱਲਦਾ ਉਹਨਾਂ ਦੇ। ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਜੇ ਸਾਡੀ ਇੱਕ ਵੀ ਚੀਜ਼ ਝੂਠ ਕਰ ਦੇਣ ਉਹ, ਇੱਕ ਵੀ।
ਰੱਖੜਾ ਸਾਹਿਬ, ਪਟਿਆਲੇ ਸੁਖਬੀਰ ਸਿੰਘ ਬਾਦਲ ਆਏ ਸਨ, ਲੈਂਡ ਪੂਲਿੰਗ ਦਾ ਮੁੱਦਾ ਰੱਖਿਆ ਗਿਆ ਸੀ ਉੱਥੇ ਕਿ ਸਰਕਾਰ ਦੇ ਨੇ ਲੈਂਡ ਪੂਲਿੰਗ ਦੇ ਵਿੱਚ ਯੂ ਟਰਨ ਲਿਆ, ਉਹਦੇ ਤੇ ਗੱਲਬਾਤ ਕੀਤੀ ਜਾਏਗੀ, ਪਰ ਸਾਰੀ ਰੈਲੀ ਦੇ ਵਿੱਚ ਆਪਣਾ ਹਰ- ਹਰਪ੍ਰੀਤ ਸਿੰਘ ਦੇ ਉੱਪਰ ਹੀ ਸਾਰੀ ਚਰਚਾ ਹੁੰਦੀ ਰਹੀ ਹੈ। ਕਿ ਕਾਰਨ ਕੀ ਸਮਝਦੇ ਹੋ ਕਿ
ਕਿਹਦੇ ਹੱਥ 'ਚ ਹੋਏਗੀ ਜੀ?
ਇੱਕ ਵਾਰ ਵੀ ਜਾ ਕੇ ਉਸਦੀ ਅਪੀਲ ਕਰੋਗੇ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਅਸੀਂ ਜੋ ਨਿਸ਼ਾਨ ਵੀ ਲੈ ਕੇ ਰਵਾਂਗੇ। ਤੁਸੀਂ ਕੀ ਕਹਿੰਦੇ ਹੋ ਇਸ 'ਚ?
ਦੇਖੋ ਬੇਟੇ, ਥੋੜੇ ਟਾਈਮ ਦੀ ਗੱਲ ਹੈ, ਇਹ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ ਹੁੰਦੀਆਂ। ਹਾਲੇ ਤਾਂ ਸਾਨੂੰ ਪੰਦਰਾਂ ਦਿਨ ਵੀ ਨਹੀਂ ਹੋਏ ਹਨ ਪ੍ਰਧਾਨ ਬਣਾਏ ਨੂੰ।
ਜੀ।
ਰੱਖੜਾ ਸਾਹਿਬ, ਲੱਗਦਾ ਮਾਮਲਾ ਅਦਾਲਤ ਵਿੱਚ ਵੀ ਜਾ ਸਕਦਾ?
ਛੇ ਤਰੀਕ ਨੂੰ ਅਸੀਂ ਆਪਣੇ ਡੈਲੀਗੇਟ ਦੀ ਦੁਬਾਰੇ ਫੇਰ ਮੀਟਿੰਗ ਬੁਲਾਈ ਹੈ, ਵਰਕਿੰਗ ਕਮੇਟੀ ਬਣਾਵਾਂਗੇ, ਫਿਰ ਜ਼ਿਲ੍ਹਾ ਪ੍ਰਧਾਨ ਬਣਨਗੇ,
ਰਖੜਾ ਸਾਹਿਬ, ਇੱਕ ਸੌ
ਦੋ ਮਿੰਟ।
ਫਿਰ ਸਰਕਲ ਪ੍ਰਧਾਨ ਬਣਨਗੇ, ਫਿਰ ਸਾਡੀ ਵਰਕਿੰਗ ਸ਼ੁਰੂ ਹੋ ਜੂਗੀ। ਹਾਲ ਤਾਂ ਸਾਡੀ ਵਰਕਿੰਗ ਸ਼ੁਰੂ ਹੋਣੀ ਹੈ। ਤੁਸੀਂ ਦੇਖਿਓ ਜਿੱਦਾਂ ਸਾਡੀ ਵਰਕਿੰਗ ਸ਼ੁਰੂ ਹੋ ਗਈ ਤਾਂ ਕਿਵੇਂ ਇਹਦਾ ਗ੍ਰਾਫ ਉੱਪਰ ਜਾਂਦਾ ਹੈ। ਸੁਖਬੀਰ ਨੇ ਕਿਤੇ ਨਹੀਂ ਖੜਨਾ ਹੈ। ਸੁਖਬੀਰ ਕੇ ਕਿਸੇ ਪਾਰਟੀ ਨੇ ਸਾਡੇ ਮੁਕਾਬਲੇ 'ਚ ਖੜਨਾ ਹੀ ਹੈ ਨਹੀਂ। ਸਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ ਦੇ ਵਿੱਚ ਅਸੀਂ ਬਹੁਤ ਵਧੀਆ ਐਡਮਿਨਿਸਟ੍ਰੇਸ਼ਨ ਦਈਏ, ਅਸੀਂ ਪੰਜਾਬ ਨੂੰ ਅੱਗੇ ਲੈ ਕੇ ਆਈਏ।
ਰਖੜਾ ਸਾਹਿਬ, ਤੁਹਾਡੇ ਵਾਲੇ
ਰੱਖੜਾ ਸਾਹਿਬ, ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇਕੱਲੇ ਚੋਣ ਲੜੋਗੇ ਜਾਂ ਬੀਜੇਪੀ ਨਾਲ ਕਿਸੇ ਤਰ੍ਹਾਂ ਸਮਝੌਤੇ ਦੀ ਵੀ ਗੱਲਬਾਤ ਹੋਏਗੀ ਤੁਹਾਡੀ?
ਕਿਉਂਕਿ ਸਰ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਤੁਸੀਂ ਆਪਣੇ ਕੈਂਡੀਡੇਟ ਵੀ ਅੱਗੇ ਖੜੇ ਕਰਨੇ ਨੇ ਜੀ, ਉਹਦੇ ਲਈ ਕਿਵੇਂ ਦੀ ਤਿਆਰੀ ਹੈਗੀ?
ਕਿ ਗੱਠਜੋੜ ਹੋਏਗਾ ਦੋ ਹਜ਼ਾਰ ਸਤਾਈ ਚ?
ਤੇ ਜੇਕਰ ਸ਼ਹਿਰਾਂ ਦੀ ਵੋਟ ਦੀ ਦੇਖੀ ਜਾਵੇ, ਪਹਿਲਾਂ ਬੀਜੇਪੀ ਦੇ ਨਾਲ ਵੀ ਕਾਫੀ ਤੁਹਾਡੇ ਰਿਜ਼ਲਟ ਵਧੀਆ ਆਏ ਨੇ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੀਜੇਪੀ ਦੇ ਨਾਲ?
ਇਹ ਨਾ ਤੁਸੀਂ ਟਾਈਮ ਤੋਂ ਪਹਿਲਾਂ ਦੀ ਗੱਲਾਂ ਕਰ ਰਹੇ ਹੋ। ਕਿਹਦੇ ਨਾਲ ਅਲਾਇੰਸ ਹੋਊਗਾ, ਇੱਕ ਸੌ ਸਤਾਰਾਂ ਸੀਟਾਂ ਤੇ ਲੜਾਂਗੇ ਲੜਾਂਗੇ ਘੱਟ ਤੇ ਲੜਾਂਗੇ, ਵੱਧ ਤੇ ਲੜਾਂਗੇ, ਇਹ ਜਿੰਨਾ ਚਿਰ ਸਾਡੀ ਪੂਰੀ ਬਾਡੀ ਨਹੀਂ ਬਣ ਜਾਂਦੀ, ਉਹ ਤੋਂ ਪਹਿਲਾਂ ਗੱਲ ਕਰਨੀ ਬੜਾ ਔਖਾ ਕੰਮ ਹੁੰਦਾ ਹੈ। ਅਸੀਂ ਕੋਈ ਵੀ ਹਵਾ 'ਚ ਨਹੀਂ ਗੱਲ ਕਰਨੀ ਚਾਹੁੰਦੇ ਕਿ ਅਸੀਂ ਅੱਜ ਜੇ ਕਹਿਣ ਨੂੰ ਤਾਂ ਮੈਂ ਜੋ ਜੋ ਮਰਜ਼ੀ ਕਹਾ ਲਓ, ਮੈਨੂੰ ਬਹੁਤ ਵੱਡੀ ਤੋਂ ਵੱਡੀ ਗੱਲ ਕਰ ਸਕਦਾ। ਇਹ ਇਹ ਹਰ ਪਾਰਟੀ ਕਹਿੰਦੀ ਹੈ ਕਿ ਇੱਕ ਸੌ ਸਤਾਰਾਂ ਸਤਾਰਾਂ ਸੀਟਾਂ ਜਿੱਤਾਂਗੇ ਅਸੀਂ, ਕਹਿੰਦੇ ਨਾ ਹਰ ਬੰਦੇ।
ਰਖੜਾ ਸਾਹਿਬ, ਆਖਰੀ ਸਵਾਲ ਹੈ ਜੀ ਇੱਕ ਵੀ ਤੁਹਾਡੇ ਵਾਲੇ ਖੇਮੇ ਨੂੰ।
ਪਰ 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 ਇਹ ਦੇਖੋ, ਮੈਂ ਟਾਈਮ ਤੋਂ ਪਹਿਲਾਂ ਨਹੀਂ ਗੱਲ ਕਰਨੀ ਚਾਹੁੰਦਾ।
ਹਾਂ
ਸਾਡਾ ਪਾਰਟੀ ਬਣ ਜਾਵੇ, ਸਾਡੇ ਜ਼ਿਲ੍ਹਾ ਪ੍ਰਧਾਨ ਬਣ ਜਾਣ, ਸਾਡੇ ਸਰਕਲ ਪ੍ਰਧਾਨ ਬਣ ਜਾਣ, ਫਿਰ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਜਦੋਂ ਲੈ ਕੇ ਆਵਾਂਗੇ, ਅਸੀਂ ਕੀ ਕਰਨਾ, ਸਾਡੀ ਪਾਰਟੀ ਕਿਵੇਂ ਕੰਮ ਕਰੂਗੀ।
ਤੁਸੀਂ ਰਹਿਣ ਦਿਓ।
ਰੱਖੜਾ ਸਾਹਿਬ, ਲੱਗਦਾ ਹੀ ਸਮਾਂ ਘੱਟ ਹੈ ਕਿ ਇਸ ਚੀਜ਼ ਦੇ ਉੱਪਰ ਅਜੇ ਸ- ਡੇਢ ਸਾਲ ਦਾ ਸਮਾਂ ਰਹਿ ਚੁੱਕਾ ਹੈ।
ਕੋਈ ਸਮਾਂ ਘੱਟ ਨਹੀਂ, ਕੋ ਕੋਈ ਕੋਈ ਸਮਾਂ ਘੱਟ ਨਹੀਂ ਹਨਾ। ਜੇ ਤੁਸੀਂ ਸਹੀ ਕੰਮ ਕਰਨਾ ਹੋਵੇ, ਉਹਦੇ ਲਈ ਦਿਨ ਵੀ ਫਾਲਤੂ ਹੁੰਦੇ, ਸਾਡੇ ਕੋਲ ਸਾਲ ਹੈਗੇ।
ਸਰ, ਪਾਰਟੀ ਕਿਹੜੀ ਰਹੂਗੀ? ਸ਼੍ਰੋਮਣੀ ਅਕਾਲੀ ਦਲ ਰਹੂਗੀ ਜਾਂ ਇਹਦੇ 'ਚ ਦੇਖੋ ਸਿੰਬਲ ਦੇ ਉੱਤੇ ਵੀ ਗੱਲ ਆ ਰਹੀ ਹੈ, ਪਾਰਟੀ ਉੱਤੇ, ਪਾਰਟੀ ਦਫ਼ਤਰ ਉੱਤੇ।
ਸ਼੍ਰੋਮਣੀ ਅਕਾਲੀ ਦਲ ਰਹੂਗਾ। ਮੈਂ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਕੁਝ ਵੀ ਹੋ ਸਕਦਾ ਹੈ।
ਇਹ ਲੱਗਦਾ ਕਿ ਕੋਰਟ ਦੇ ਵਿੱਚ ਵੀ ਮਾਫ- ਮਸਲਾ ਜਾ ਸਕਦਾ ਹੈ, ਕਿਉਂਕਿ ਦਲਜੀਤ ਚੀਮਾ ਦਲਜੀਤ ਚੀਮਾ ਨੇ ਕਿਹਾ ਹੈਗਾ ਜੀ।
ਮੈਂ ਸ਼੍ਰੋਮਣੀ ਅਕਾਲੀ ਦਲ ਹੀ ਰਹੂਗਾ ਤੇ ਕੋਰਟ ਜਾਣਾ ਹੋਵੇ, ਜਿੱਥੇ ਮਰਜ਼ੀ ਜਾਣਾ ਹੋਵੇ, ਉਹ ਟਾਈਮ ਦੱਸੋ।
ਰੱਖੜਾ ਸਾਹਿਬ, ਭਰਤੀ ਦਾ ਵੀ।
ਮੈਂ ਦੱਸਿਆ ਵੀ ਸਾਡੀ ਜਥੇਬੰਦੀ ਬਣ ਗਈ, ਫਿਰ ਡਿਸਾਈਡ ਕਰਾਂਗੇ ਕਿ ਅਸੀਂ ਕੀ ਕਰਨਾ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਤੁਹਾਡੀਆਂ ਤਸਵੀਰਾਂ ਨੂੰ ਏ ਆਈ ਦੇ ਨਾਲ ਕਰਕੇ ਜਿਹੜੀ ਤੁਹਾਡੀ ਨਵੀਂ ਗਠਬੰਧਨ ਹੈ ਉਹਦੇ ਨਾਲ ਬਹੁਤ।
ਸਰ, ਉਹ ਪ੍ਰੈਸ ਕਾਨਫਰੰਸ ਵਾਲੀ।
ਗੱਲ ਹੀ ਨਹੀਂ, ਉਹਦਾ ਸਾਡਾ ਰੌ ਕੀ ਹੈ? ਸਾਡਾ ਤਾਂ ਉਹਦੇ ਨਾਲ ਕੋਈ ਰੌ ਹੀ ਹੈ ਹੀ ਨਹੀਂ। ਅਸੀਂ ਤਾਂ ਕਹਿੰਦੇ ਆ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਹੈ, ਉਹ ਮੰਨ ਲੈਣ ਤਾਂ ਗੱਲ ਕਰ ਮੁੱਕ ਜੂ ਗੱਲ।
ਸਾ- ਸਾਡੇ ਨਾਲ ਰੌਲਾ ਨਹੀਂ, ਉਹਦਾ ਤਾਂ ਰੌਲਾ ਅਕਾਲ ਤਖਤ ਸਾਹਿਬ ਨਾਲ ਹੈ। ਸਾਰਾ ਕੁਝ ਮੰਨਿਆ ਉਹਨੇ, ਲੋਕਾਂ ਨੇ ਵੀ ਕਹਿਤਾ ਵੀ ਠੀਕ ਹੈ, ਪਰ ਮੁਕਤਸਰ ਸਾਹਿਬ ਜਾ ਕੇ ਕੀ ਕੀਤਾ ਕਿ ਜੀ ਐਵੇਂ ਮੰਨ ਗਿਆ ਸੀ। ਜੇ ਤੁਸੀਂ ਰੱਬ ਦੇ ਘਰ ਜਾ ਕੇ ਵੀ ਆਪਾਂ ਆਪਣੇ ਨੂੰ ਜਿੰਨੇ ਮਰਜ਼ੀ ਫੰਨੇ ਖਾ ਕਹਾ ਲਈਏ, ਰੱਬ ਤਾਂ ਰੱਬ ਹੀ ਹੈ ਨਾ, ਪਰਮਾਤਮਾ ਤਾਂ ਪਰਮਾਤਮਾ ਹੀ ਹੈ, ਉੱਥੇ ਦੇ ਕੋਈ ਵੱਡਾ ਨਹੀਂ ਹੈ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਭਾਂਡਾ ਚੁੱਲ੍ਹਾ ਅਲੱਗ ਹੋ ਚੁੱਕਿਆ ਜੀ।
ਚ- ਸਾਡਾ ਚੁੱਲ੍ਹਾ ਅਲੱਗ ਨਹੀਂ ਹੋਇਆ, ਚੁੱਲ੍ਹਾ ਅਲੱਗ ਉਹਨਾਂ ਦਾ ਹੋਇਆ। ਉਹ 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 ਧੜਾ, ਉਹ ਤਾਂ ਆਪਣਾ ਧੜੇ ਦੀ ਗੱਲ ਕਰਨ ਲੱਗੇ ਉਹ, ਉਹਨਾਂ ਤਾਂ ਕੋਈ ਅਕਾਲੀ ਦਲ ਦੀ ਗੱਲ ਹੀ ਨਹੀਂ ਹੈ।
ਕਹਿਣ ਦਾ ਭਾਵ ਕਿ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਰਹਿ ਗਿਆ ਤੇ ਉਹ ਬਾਦਲ ਧੜਾ ਰਹਿ ਗਿਆ।
ਧੜਾ ਨਹੀਂ, ਸਾਡਾ ਸ਼੍ਰੋਮਣੀ ਅਕਾਲੀ ਦਲ ਹੈ।
ਤੇ ਉਹਨਾਂ ਦਾ
ਧੜਾ ਉਹ ਉਹਨਾਂ ਦਾ ਦਲ ਹੈ, ਉਹਨਾਂ ਦਾ ਬਾਦਲ ਦਲ ਹੀ ਹੈ।
ਕਿਹੜਾ?
ਇਹ ਅਸਲ ਨਕਲ ਦਾ ਫਰਕ ਫਿਰ ਕਿਵੇਂ ਸਾਬਤ ਹੋਏਗਾ ਲੋਕਾਂ ਦੇ ਵਿੱਚ?
ਆ ਸਾਡੇ ਸਾਹਮਣੇ ਆ ਜਾਣੇ ਹੁਣ ਥੋੜੇ। ਦੇਖੋ, ਜੇ ਗੁਰੂ ਨੇ ਕਿਰਪਾ ਕਰਤੀ, ਸੱਚੇ ਪਾਤਸ਼ਾਹ ਨੇ ਮਿਹਰ ਕਰਤੀ, ਅਸੀਂ ਲੜਾਈ ਲੜਾਂਗੇ ਸ਼੍ਰੋਮਣੀ ਕਮੇਟੀ ਦੀ। ਹੁਣ ਪ੍ਰੈਸ਼ਰ ਪ੍ਰਾਈਜ਼ ਕਰਾਂਗੇ ਤੇ ਸੈਂਟਰ ਸਰਕਾਰ ਨੂੰ। ਇੱਕ ਦੱਸੋ, ਚੌਦਾਂ ਸਾਲ ਹੋ ਗਏ ਇਲੈਕਸ਼ਨ ਨਹੀਂ ਹੋਈ, ਕਿਉਂ ਨਹੀਂ ਹੋਈ? ਉਹਦਾ ਕਿਹਨੂੰ ਫਾਇਦਾ ਹੈ? ਉਹਦਾ ਜੇ ਸਾਡੀ ਉੱਥੇ ਅੱਟੀ ਛੱਟੀ ਹੈਗੀ, ਅਸੀਂ ਤਾਂ ਦੂਏ ਦਿਨ ਇਲੈਕਸ਼ਨ ਕਰਾ ਦਈਏ। ਫਾਇਦਾ ਜਿਹੜੇ ਤੁਹਾਡੇ ਨੂੰ ਫਾਇਦਾ ਹੈ, ਇੱਕ ਸਾਲ ਨਹੀਂ, ਦੋ ਸਾਲ ਨਹੀਂ, ਘੱਟੋ ਘੱਟ ਵੀਹ ਸਾਲ ਅਲਾਇੰਸ ਰਿਹਾ ਹੈ। ਕੌਣ ਜਾਂਦਾ ਰਿਹਾ ਹੈ? ਇੱਕ ਵੀ ਦੱਸ ਦਿਓ ਕੋਈ ਕੋਈ ਮਿਨਿਸਟਰ ਜਾਂਦਾ ਹੋਇਆ ਹੋਵੇ ਜਾਂ ਕੋਈ ਹੋਰ ਜਾਂਦਾ, ਸਿਰਫ ਬਾਦਲ ਪਰਿਵਾਰ ਤੋਂ ਬਿਨਾਂ ਹੋਰ ਕੋਈ ਗਿਆ ਉੱਥੇ?
ਸੈਂਟਰ ਸਰਕਾਰ ਨਾਲ ਗੱਲਬਾਤ ਕਰੋ ਕਿ ਸ਼੍ਰੋਮਣੀ ਕਮੇਟੀ ਨੂੰ ਲੈ ਕੇ ਗ- ਚੁਣਾਵਾਂ ਨੂੰ।
ਅਸੀਂ ਸਾਰੇ ਤਿਲ ਲਾਵਾਂਗੇ, ਸਾਨੂੰ ਧਰਨੇ ਲਾਉਣੇ ਪਏ ਧਰਨੇ ਵੀ ਲਾਵਾਂਗੇ, ਪ੍ਰੋਟੈਸਟ ਕਰਨਾ ਪਿਆ ਪ੍ਰੋਟੈਸਟ ਵੀ ਕਰਾਂਗੇ, ਪਰ ਸਾਡੀ ਕੋਸ਼ਿਸ਼ ਹੋਊਗੀ ਕਿ ਵੀ ਅਸੀਂ ਕਹੀਏ ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਓ।
ਰੱਖੜਾ ਸਾਹਿਬ, ਅੱਜ ਦੀ ਬੈਠਕ ਦੇ ਗੁ- ਵੀਰ ਪ੍ਰਤਾਪ ਕਾਰਨ ਨੇ ਅ, ਅਗਵਾਈ, ਇਹਨਾਂ ਨੂੰ ਪੁੱਛ ਲਓ ਕੀ ਕਹਿਣਾ ਚਾਹਣਗੇ, ਇਹਨਾਂ ਨੂੰ ਗੱਲਬਾਤ ਕਰਨ।
ਕਰੋ ਸਵਾਲ।
ਹਾਂਜੀ, ਕਰੋ ਜੀ। ਅੱਜ ਦੀ ਬੈਠਕ ਦੇ ਵਿੱਚ ਅੱਜ ਅਗਵਾਈ ਕੀਤੀ ਹੈ, ਕਿਸ ਤਰੀਕੇ ਨਾਲ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ, ਕੀ ਕਹਿਣਾ?
ਦੇਖੋ, ਗੱਲ ਤੁਹਾਨੂੰ ਸਹੀ ਗੱਲ ਦੱਸਾਂ ਮੈਂ, ਜਿੰਨਾ ਜੋਸ਼ ਸਾਡੇ ਯੂਥ ਵਿੱਚ ਦਿਖ ਰਿਹਾ ਹੈ, ਮੈਂ ਕਹਿ ਬੜੇ ਸੌ ਪਰਸੈਂਟ ਗਰੰਟੀ ਨਾਲ ਕਹਿ ਸਕਦਾ ਕਿ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਅਸਲੀ ਹੈ, ਬਾਦਲ ਧੜੇ ਦੀ ਗੱਲ ਨਹੀਂ ਕਰ ਰਿਹਾ, ਅਸਲੀ ਸ਼੍ਰੋਮਣੀ ਅਕਾਲੀ ਦਲ ਸਾਰੀ ਸੀਟਾਂ ਲੈ ਕੇ ਜਾਊਗੀ।
ਤੇ ਯੂਥ ਦੇ ਨਾਲ ਹੁਣ ਕਿੱਦਾਂ ਦੇ ਅੱਗੇ ਕਦਮ ਚੁੱਕਣੇ ਸ਼ੁਰੂ ਕਰ ਰਹੇ ਹੋ, ਕੀ ਅੱਗੇ ਦੀ ਰੂਪਰੇਖਾ ਤਿਆਰ ਹੈ?
ਦੇਖੋ, ਅਸੀਂ ਸਾਰਾ ਅਸੀਂ ਪੂਰਾ ਸਟਰਕਚਰਡ ਪ੍ਰੋਗਰਾਮ ਬਣਾ ਰਹੇ ਹਾਂ। ਇਹ ਨਹੀਂ ਹੈਗਾ ਕਿ ਹਵਾ 'ਚ ਗੱਲਾਂ ਮਾਰਾਂਗੇ, ਆਰਗੇਨਾਈਜ਼ ਹੋਊਗਾ ਸਾਰਾ ਕੁਝ। ਅਸੀਂ ਬਿਨਾਂ ਆਰਗੇਨਾਈਜ਼ ਤੇ ਕੁਝ ਨਹੀਂ ਕਰਨਾ। ਜਿਹੜਾ ਪੁਰਾਣਾ ਅਕਾਲੀ ਦਲ ਧੜਾ ਸੀਗਾ, ਉਹ ਆਪਾਂ ਉਹਦੇ ਵਾਂਗੂ ਨਹੀਂ ਕਰਨਾ। ਤੇ ਤੁਸੀਂ ਦੇਖੀ ਚੱਲੋਗੇ, ਆਉਂਦੇ ਹੋਏ ਥੋੜੇ ਟਾਈਮ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਊਗਾ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਉੱਪਰ ਕਿਹੜੇ ਮੁੱਦਿਆਂ ਤੇ ਚਰਚਾ ਕੀਤੀ ਗਈ ਅੱਜ ਦੀ ਮੀਟਿੰਗ ਦੇ ਵਿੱਚ?
ਜਿਹੜਾ ਹੁਣੀ ਹੜ੍ਹ ਹੋਏ ਨੇ ਜੀ, ਬਹੁਤ ਮਾੜਾ ਹੋਇਆ ਉੱਥੇ। ਅਸੀਂ ਸਾਰੇ ਅਸੀਂ ਜਾਵਾਂਗੇ ਉੱਥੇ, ਅਸੀਂ ਆਪਣੀ ਸੇਵਾ ਕਰਾਂਗੇ ਜੀ। ਗੁਰੂ ਸਾਹਿਬ ਨੇ ਸਾਨੂੰ ਇੰਨੇ ਰਿਸੋਰਸਸ ਦਿੱਤੇ ਨੇ, ਅਸੀਂ ਉਹ ਆਪਣੇ ਰਿਸੋਰਸਸ ਯੂਜ਼ ਕਰੀਏ ਹੁਣ।
ਠੀਕ ਹੈ।
ਲੱਗਦਾ ਕਿ ਹਰਡਲ ਵੀ ਆਉਣਗੇ ਇਸ ਚੀਜ਼ ਨੂੰ ਲੈ ਕੇ, ਚੁਣੌਤੀਆਂ ਬੜੀਆਂ ਨੇ ਤੁਹਾਡੇ ਮੂਹਰੇ?
ਕੋਈ ਚੁਣੌਤੀ ਨਹੀਂ ਜੀ, ਕੋਈ ਚੁਣੌਤੀ ਨਹੀਂ ਹੈ।
Thank you Rakhra Sahib.